ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸ਼ਹਿਰ ਲੌਂਗੋਵਾਲ, ਤਹਿਸੀਲ ਵੀ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਕਿਉਂਕਿ ਜੇ ਗੱਲਬਾਤ ਕਰ ਲਈਏ ਤਕਰੀਬਨ ਤਕਰੀਬਨ ਸਾਰੀ ਡੈਰੀ ਵਿਕਾਊ ਆ, 10% ਮਾਲ ਛੱਡ ਕੇ ਇਹਦੇ ਚੋਂ। ਜਿਵੇਂ ਆਹ ਝੋਟੀ ਖੜੀ ਆ ਇਧਰਲੇ ਬੰਨੇ, ਬਿਲਕੁਲ ਬੰਦ ਸਿੰਗ ਚ ਆ, ਤਿੰਨ ਤੋਕੜ ਗੱਬਣ ਝੋਟੀਆਂ ਨੇ, ਇੱਕ ਤਾਜੀ ਸੂਈ ਆ, 14 ਲੀਟਰ ਦੁੱਧ ਤਿਆਰ ਆ ਤੇ ਨਾਲ ਕੱਟੀਆਂ ਵੀ ਵਿਕਾਊ ਨੇ। ਤੇ ਇਧਰਲੇ ਬੰਨੇ ਗੈਰੀ ਟੋਟਲ ਤਕਰੀਬਨ ਸਾਰੀ ਗਾਵਾਂ ਵਿਕਾਊ ਨੇ, 2 ਤੋਂ 3 ਗਾਵਾਂ ਛੱਡ ਕੇ। ਜਿਵੇਂ ਆ ਤਾਜੀ ਸੂਈ ਆ ਵੱਛੀ ਪਹਿਲਣ ਤੇ ਨਾਲ ਵੀ ਇਹਦੇ ਵੱਛੀ ਆ। ਤੇ ਗੱਲਬਾਤ ਬਾਕੀ ਬਾਈ ਨਾਲ ਕਰਾ ਦਾਂਗੇ ਓਨਰ ਨਾਲ ਤੁਹਾਡੀ, ਤੇ ਨੰਬਰ ਵੀ ਬਾਈ ਦਾ ਲੈ ਕੇ ਦੇ ਦਾਂਗੇ। ਤੇ ਸ਼ੁਰੂਆਤ ਕਰਾਂਗੇ ਇਧਰਲੇ ਪਾਸਿਓਂ ਮੱਝ ਵਾਲੇ ਪੱਖ ਤੋਂ, ਤੇ ਘੁੰਮਦੇ ਘੁੰਮਦੇ ਆਪਾਂ ਇਧਰਲੇ ਬੰਨੇ ਉਰੀ ਆ ਕੇ ਗੱਲ ਨਿਬੇੜ ਦਾਂਗੇ ਦੁਬਾਰੇ ਜਿੱਥੇ ਆਪਾਂ ਖੜੇ ਆ। ਆ ਜਾਓ ਜੀ। ਹਾਂਜੀ, ਨਾਮ ਤੇ ਐਡਰੈਸ ਬੋਲ ਦਿਓ ਬਾਈ ਆਪਣਾ। ਨਾਮ ਦੱਸ ਦਿਓ।
ਮਨਜੀਤ ਸਿੰਘ ਬਾਈ ਉਰਫ ਗੋਰਾ।
ਠੀਕ ਹੈ ਜੀ।
ਪਿੰਡ ਲੌਂਗੋਵਾਲ, ਪੱਤੀ ਰੰਧਾਵਾ।
ਰੰਧਾਵਾ ਪੱਤੀ ਚ ਆ ਗਿਆ ਬਾਈ ਆਪਣਾ ਡੇਅਰੀ ਫਾਰਮ ਜੇ ਗੱਲ ਕਰ ਲਈਏ।
ਹਾਂ, ਰੰਧਾਵਾ ਪੱਤੀ ਚ ਵੀਰੇ। ਹਾਂ, ਕੰਮ ਕਰਦੇ ਨੂੰ ਤਾਂ ਕਾਫੀ ਟਾਈਮ ਹੋ ਗਿਆ ਜੀ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਚਲਾਉਂਦਿਆਂ ਨੂੰ? ਕਿਵੇਂ ਬਣਿਆ ਵਿਚਾਰ ਵੀ ਹੁਣ ਖਾਸਾ ਮਾਲ ਸੇਲ ਕਰਨਾ ਕਿ ਦੁਬਾਰੇ ਵੀ ਸਲਾਹ ਤਾਜ਼ੀਆਂ ਪਾਉਣ ਦੀ ਸਾਰੀਆਂ?
ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ।
ਠੀਕ ਹੈ ਗੱਲ ਵੀ ਦੁੱਧ ਦੇ ਨਾਲ ਨਾਲ ਵਪਾਰ ਦਾ ਕੰਮ ਆ।
ਹਾਂ, ਨਾਲ ਨਾਲ ਚੱਲੀ ਜਾਂਦੀਆਂ ਨੇ।
ਕਿੱਤਾ ਕਾਮਯਾਬ ਉੱਥੇ ਹੁੰਦਾ ਜਿੱਥੇ ਅਕਸਰ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਉਹ ਵਪਾਰੀ ਜ਼ਿਆਦਾ ਥੋੜਾ ਕਾਮਯਾਬ ਹੁੰਦਾ ਵੀ ਜਿਹੜਾ ਨਾਲ ਨਾਲ ਦੁੱਧ ਦਾ ਕੰਮ ਵੀ ਕਰਦਾ ਲਈ ਵੀ ਜਾਂਦੇ, ਕਿਉਂਕਿ ਉੱਥੇ ਇੱਕ ਫਾਇਦਾ ਹੋ ਜਾਂਦਾ, ਜੇ ਕੋਈ ਪਸ਼ੂ ਅੜਦਾ ਦੀਂਦਾ ਤਾਂ ਬੰਦਾ ਟੋਟੇ ਨਾਲ ਨਹੀਂ ਵੇਚਦਾ, ਦੁੱਧ ਚੋ ਲੈਂਦਾ ਬਾਈ, ਹਨਾ?
ਹਾਂ, ਨਾਲ ਦੀ ਨਾਲ ਹੀ ਵੇਚੀ ਜਾਂਦੇ ਆ, ਨਾਲ ਦੀ ਨਾਲ ਹੀ ਆਈ ਜਾਂਦੀਆਂ ਨੇ। ਹਾਂ, ਚੋ ਲੈਂਦੇ ਨੇ। ਹਾਂ,
ਇਹ ਚੀਜ਼ ਦਾ ਡਬਲ ਫਾਇਦਾ ਹੋ ਜਾਂਦਾ। ਤੇ ਆਹ ਝੋਟੀ ਤੋਂ ਕਰ ਲਈਏ ਸ਼ੁਰੂ।
ਕਰ ਲਓ, ਇਹ ਤੋਂ ਕਰ ਲਓ ਵੀਰੇ।
ਮਾਰ ਗਿਆ ਇਹਦੇ ਫੇਸ ਤੇ ਕੈਮਰਾ, ਤੇ ਜ਼ਿਆਦਾਤਰ ਪਸ਼ੂ ਖੜੀ ਦਿਖਾਊਂਗਾ ਤੇ ਬਾਕੀ ਤੁਰਨ ਫਿਰਨ ਚ ਉਦਾਂ ਸਾਰੇ ਓਕੇ ਦੀ ਰਿਪੋਰਟ ਨੇ, ਉਹ ਚੀਜ਼ ਓਕੇ ਦੀ ਰਿਪੋਰਟ ਆ।
ਓਕੇ, ਜਮਾ ਓਕੇ।
ਬਾਕੀ ਜਿਹੜੇ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਉਹ WhatsApp ਤੇ ਚਾਹੇ ਇਕੱਲੇ ਕਰੇ ਦੀ ਜਿਵੇਂ ਝੋਟੀ ਪਸੰਦ ਆਉਂਦੀ ਆ, ਸਿੰਗਲ ਵੀਡੀਓ ਬਾਈ ਤੋਂ ਮੰਗਾ ਲਿਓ।
ਹਾਂ,
ਇਹਦਾ ਸੂਆ ਕਿਹੜਾ ਬਾਈ?
ਪਲੂਣ ਆ ਵੀਰੇ।
ਪਹਿਲਾ ਸੂਆ।
ਹਾਂ, ਦੰਦ ਪੂਰੇ ਨੇ।
ਦੰਦ ਤਾਂ ਨਹੀਂ ਕਰੇ ਚੈੱਕ ਇਹਦੇ? ਬਰਾਬਰ।
ਹਾਂ
ਤੇ ਸਿੰਗ ਆ ਗਿਆ ਬੰਦ, ਜਿਵੇਂ ਹਰਿਆਣੇ ਵਾਲੀ ਨੂੰ ਹੁੰਦਾ ਨਾ।
ਹਾਂ ਹਾਂ ਹਾਂ, ਹੈ ਵੀ ਹਰਿਆਣੇ ਦੀ ਹੈ ਕੱਟੀ ਇਹ।
ਕੱਦ ਵੀ ਫੁੱਲ ਆ ਤੇ ਸਿੰਗ ਵੀ ਬੰਦ ਆ ਤੇ ਸੂਆ ਵੀ ਸੱਜਣੋਂ ਪਹਿਲਾ। ਗੱਭਣ ਕਿੰਨੇ ਟਾਈਮ ਦੀ ਆ ਬਾਈ?
ਗੱਭਣ 1.75 ਮਹੀਨਿਆਂ ਦੀ, ਚੈੱਕ ਪਾਸ, ਚੋਣ ਦੀ ਥਾਪੀ ਮਾਰ ਧਾਰ ਦੇ ਦੇ ਬਹਿ ਜਾ, ਹੁਣੇ ਹੀ ਬਹਿ ਜਾ ਚਾਹੇ ਥੱਲੇ।
ਚੈੱਕ ਪਾਸ। ਬੱਚਾ ਹੈਗਾ? ਬੱਚਾ ਹੈਗਾ ਨਾਲ ਇਹਦੇ ਵੈਸੇ?
ਬੱਚਾ ਹੈਗਾ ਕੱਟਾ,
ਆ ਨਾਲ ਇਹਦੇ ਕੱਟਾ, ਤੇ ਜਿਹੜੀਆਂ ਦੂਜੀਆਂ ਦਿਖਾਊਂਗਾ ਦੋ ਤੋਕੜ ਗੱਭਣ, ਉਹਨਾਂ ਨਾਲ ਬੱਚੇ ਨਹੀਂ ਹੈਗੇ ਬਾਈ, ਹਨਾ?
ਉਹਨਾਂ ਨਾਲ ਬੱਚੇ ਨਹੀਂ।
ਤੇ ਕੱਦ ਵਾਲੇ ਮਾਮਲੇ 'ਚ ਨਹੀਂ ਛੋਟੀ ਹੈਗੀ, ਨਾ ਥਣ ਦਾ ਸਾਈਜ਼ ਮਾੜਾ ਕਿਸੇ ਵੀ ਪੱਖ ਤੋਂ। ਇਹਦਾ ਰੇਟ ਕੀ ਰਹੂਗਾ ਬਾਈ ਲੈਣ ਦੇਣ ਵਾਲਾ?
ਬਿਲਕੁਲ ਸਹੀ ਹੈ। ਇਹ 80,000 ਦੀ ਵੇਚਣੀ ਹੈ, ਹਾਂ ਤੇ ਨਾ ਹੀ।
ਬਸ ਰੇਟ ਸਾਰੀਆਂ ਦੇ ਫਿਕਸ ਜੀ ਰੱਖੀ, ਤਕਰੀਬਨ ਸ਼ੋਰਟ ਸ਼ੋਰਟ ਜੀ ਰੱਖੀ ਗੱਲੀ।
ਹਾਂ ਹਾਂ, 80,000 ਦੀ ਹਾਂ ਤੇ ਨਾ ਹੀ ਹੈ।
ਅੱਜ ਦੁੱਧ ਕਿੰਨਾ?
ਦੁੱਧ ਅੱਜ ਇਹਦੇ ਥੱਲੇ 8 ਕਿਲੋ ਤੋਂ ਉੱਪਰ ਉੱਪਰ ਹੈ, 9 ਦੇ ਕਰੀਬ ਦੁੱਧ ਹੈ।
8 ਤੋਂ 9 ਦੇ ਵਿੱਚ ਹੈਗਾ, 1.75 ਮਹੀਨਿਆਂ ਦੀ ਗੱਭਣ।
ਦੋਨੇ ਟਾਈਮ ਚੋ ਕੇ ਲੈ ਜੀ। ਹਾਂ, 1.75 ਮਹੀਨਿਆਂ ਦੀ ਗੱਭਣ, ਜਮੀ ਕੋਈ ਚੱਕਰ ਨਹੀਂ, ਜਮਾ ਤਸੱਲੀ।
ਚਬਾਉਣ ਚ ਕੋਈ ਗੁਰੇਜ਼ ਤਾਂ ਨਹੀਂ? 2 ਟਾਈਮ 4 ਟਾਈਮ ਤਸੱਲੀਆਂ ਕਰਾ ਦਾਂਗੇ। ਇਹ ਗੋਰਾ ਕਹਿੰਦਾ ਤਸੱਲੀਆਂ ਸੱਜਣੋਂ ਤੁਹਾਡੀਆਂ ਕਰਾ ਦਾਂਗੇ ਹਰੇਕ ਪੱਖ ਤੋਂ। ਤੇ ਹੁਣ ਮਾਰ ਗਰੀ 2 ਨੰਬਰ ਵਾਲੀ, ਤੇ ਇਹ ਬਾਈ ਕਹਿੰਦਾ ਤਾਜੀ ਸੂਈ ਆ। ਇਹਦਾ ਸੂਆ ਕਿਹੜਾ ਜੀ?
ਇਹਦਾ ਤੀਜਾ।
ਤੀਜਾ ਸੂਆ। ਹਾਈਟ ਆ ਗਈ ਮੀਡੀਅਮ, ਪਰ ਉਦਾਂ ਕੁਆਲਿਟੀ ਮੈਂ ਇਹਦੀ ਚੰਗੀ ਆ, ਸਫਾਈਆਂ ਫੁੱਲ ਨੇ ਜੀ। ਅਡਰ ਕੁਆਲਿਟੀ, ਥਣ ਦਾ ਸਾਈਜ਼ ਤੇ ਜਿਹੜਾ ਸਮਾਂ 3:15 ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਇਹਦੀ ਕਰ ਲਿਓ ਬਾਈ। ਇਹਦਾ ਸੂਆ ਕਿੰਨੇ ਟਾਈਮ ਦਾ?
ਸੂਆ ਹੋ ਗਿਆ ਇਹਦਾ 20-25 ਦਿਨਾਂ ਦਾ ਵੀਰੇ।
20-25 ਦਿਨ ਦਾ। ਬੱਚਾ ਹੈਗਾ ਇਹਦਾ?
ਬੱਚਾ ਨਹੀਂ ਹੈਗਾ।
ਠੀਕ ਆ ਗੱਲ। ਤੇ ਫਿਰ ਉਹਦਾ ਪ੍ਰੂਫ ਆਪਾਂ ਕਿਵੇਂ ਦੇਵਾਂਗੇ?
ਪ੍ਰੂਫ ਆਪਣੇ ਕੋਲੇ ਗੱਬਣ ਦੀ ਵੀਡੀਓ ਵੀ ਹੈ,
ਉਹਦੇ ਚੋਂ ਤਰੀਕ ਨਿਕਲੇਗੀ
ਹਾਂ, ਉਹਦੇ ਚੋਂ ਤਰੀਕ ਨਿਕਲ ਆਊਗੀ, ਕਦੋਂ ਵੀ ਆ ਕੇ ਦੇਖ ਲਿਓ।
ਵੀ ਕਿੱਦਣ ਦੀ ਉਹ ਵੀਡੀਓ ਤੇਰੀ ਬਣਾਈ ਵੀ ਆ, ਤੇ ਉਸ ਤੋਂ ਬਾਅਦ ਇਹਨੇ ਬੱਚਾ ਰੱਖਿਆ।
ਹਾਂ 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 ਹਾਂ, ਉਦੋਂ ਬਾਅਦ ਬੱਚਾ ਨਹੀਂ, ਥਣ ਸਹੀ ਜਮਾ, ਪਾਸਾ ਨਹੀਂ ਕਰਦੀ, ਚੋਣ ਚਵਾ ਦੀ ਸਹੀ ਹੈ, ਪਾਸਾ ਮਾੜਾ ਮੋਟਾ ਹੀ ਰੱਖਦੀ ਹੈ ਬਸ।
ਪਾਸਾ ਪੂਸਾ ਤਾਂ ਨਹੀਂ ਬਾਹਲਾ ਕਰਦੀ ਥੱਲੇ? ਨਹੀਂ, ਪਾਸੇ ਦੀ ਗੱਲ ਕਰਦਾ, 19-20 ਰੱਖਦੀ ਆ ਹਨਾ?
ਹਾਂ, 19 20 ਰੱਖਦੀ ਹੈ।
ਹਾਂ, 19-20 ਪਾਸਾ ਜ਼ਰੂਰ ਰੱਖਦੇ ਆ, ਕਿਉਂਕਿ ਜਿੰਨੀ ਗੱਲ ਹੋਊਗੀ ਸੱਜਣੋ ਜੈਨੂਅਨ ਦੱਸੂਗਾ ਵੀਡੀਓ ਦੇ ਵਿੱਚ।
ਜਦੋਂ ਪਸਮ ਕੀ ਬਰਾਬਰ ਹੈ।
ਦੁੱਧ ਹਾਜ਼ਰ ਕਿੰਨਾ ਜੀ? ਦੁੱਧ ਕਿੰਨਾ ਹਾਜ਼ਰ ਆ ਬਾਈ ਹੁਣ ਇਹਦੇ ਕੋਲ?
ਦੁੱਧ 14 ਕਿਲੋ ਹਾਜ਼ਰ ਹੈ ਵੀਰੇ।
14 ਕਿਲੋ ਹੈਗਾ, 14 ਲੀਟਰ ਡੰਗ ਤੋਂ ਡੰਗ।
ਹਾਂ, ਤਿਆਰ ਜਮਾ, ਡੰਗ ਤੋਂ ਡੰਗ ਮਿਲ ਲੈ ਦੋ ਟਾਈਮ ਆ ਕੇ।
ਠੀਕ ਹੈ ਗੱਲ। ਉਹ ਬਾਈ ਕਹਿੰਦਾ 2 ਟਾਈਮ 4 ਟਾਈਮ ਆਪਣੇ ਕੋਲੇ ਚੋ ਸਕਦਾ। ਤੇ ਮਿਲਦੀ ਕਿਵੇਂ ਬਾਈ ਹੁਣ?
ਮਿਲਦੀ ਇਹ ਪਹਾੜੇ ਵੀ ਲੱਗ ਜਾਂਦੀ ਹੈ।
ਠੀਕ ਹੈ ਜੀ।
ਹਾਂ, ਕਦੀ ਟੀਕਾ ਵੀ ਲੱਗ ਜਾਂਦੀ ਹੈ, ਪਰ ਹਲਦੀ ਚੱਲਦੀ ਨਹੀਂ।
ਟੀਕਾ ਤਾਂ ਨਹੀਂ ਮੰਗਦੀ? ਠੀਕ ਹੈ ਗੱਲ, ਠੀਕ ਆ। ਵੀ ਕੰਮ ਹਾਲੇ 50-50 ਆ, ਕਦੇ ਪਹਾੜੇ ਤੇ ਕਦੇ ਟੀਕੇ ਤੇ।
ਹਾਂ ਹਾਂ, 50-50 ਹੈ, ਕਦੇ ਟੀਕੇ ਤੇ। ਹਾਂ,
ਇਹਦਾ ਰੇਟ ਕੀ ਰਹੂਗਾ ਬਾਈ ਅੱਜ ਦਾ ਫਿਰ?
ਇਹ ਦੇ ਦੇਂਗੇ ਬਾਈ 1.15 ਦੀ।
1 ਲੱਖ ਤੇ 15 ਦੀ। ਜੇ ਕਿਸੇ ਨੇ ਜੋੜਾ 2, 3 ਜਾਂ 4 ਪਸ਼ੂ ਲੈਣੇ ਹੋਏ, ਉਹ ਚ ਮਾਫੀ ਹੋ ਜੂ?
ਹੋ ਜੂ, ਇਹੋ ਜਿਹਾ ਮਾੜਾ ਮੋਟਾ ਕਰ ਲਾਂਗੇ ਆਪਾਂ।
ਹਾਂ, ਉਹ ਹੈ ਜਿਹਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਹੁਣ ਗਹਿਰੀ ਮਾਰਦੇ ਆ ਮੱਝ ਤੇ ਕੈਮਰਾ।
ਹਾਂ,
ਥੱਲੇ ਦੀ ਬਾਲੀ ਸਾਫ਼ ਆ ਇਹਦਾ, ਥੱਲਾ ਵਿਖਾ ਯਾਰ ਪਹਿਲਾਂ। ਥਣ ਥੁਣ ਬੜਾ ਲੱਗਿਆ ਮੈਂ ਇਹਨੂੰ, ਥੱਲੇ ਦੀ ਬਿਲਕੁਲ ਸਾਫ਼ ਆ ਗਈ। ਇਹ ਕਿੰਨੇ ਟਾਈਮ ਦੀ ਤੋਕੜ ਗੱਬਣਾ ਬਾਈ?
ਇਹ 2.75 ਮਹੀਨਿਆਂ ਦੀ ਗੱਭਣਾ ਹੈ,
2.75 ਦੀ ਚੈੱਕ ਪਾਸ।
ਚੈੱਕ ਪਾਸ ਜਮਾ।
ਤੇ ਦੁੱਧ ਕਿੰਨਾ ਕਾ ਬਾਈ ਹੁਣ?
ਦੁੱਧ 7 ਕਿਲੋ ਜਮਾ ਮਿਣ ਕੇ ਦੋ ਟਾਈਮ, ਮਿਣ ਚਾਹੇ 5 ਟਾਈਮ ਚੋ ਲਿਓ।
7 ਕਿਲੋ ਹੈਗਾ ਦੋਨੇ ਟਾਈਮ। ਇਹ ਮਿਲਦੀ ਕਿਵੇਂ ਬਾਈ? ਇਹ ਕਿਵੇਂ ਮਿਲਦੀ ਆ?
ਇਹ ਪਹਾੜੇ ਲੱਗ ਜਾਂਦੀ ਹੈ।
ਪਹਾੜੇ ਤੇ।
ਹਾਂ,
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹ ਦੇਵਾਂਗੇ 65,000 ਦੀ।
ਇਹ ਬਾਈ ਕਹਿੰਦਾ ਦੇ ਦਾਂਗੇ 65 ਦੀ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਜੇ ਇਹਦੇ ਕੋਲੇ 7 ਕਿਲੋ ਦੁੱਧ ਆ ਤਾਜੀ ਵਾਲਾ ਦਸੇ ਮੰਨ ਲਿਓ, ਕਿਉਂਕਿ ਬਾਖੜ ਆ ਇਹ, ਫੈਂਟ ਇਹਦੀ ਚੰਗੀ ਆਉਂਦੀ ਹੋਊਗੀ।
ਹਾਂ, ਫੈਂਟ ਬਹੁਤ ਵਧੀਆ,
ਤੇ ਬਾਕੀ ਆ ਗਈ ਗੱਬਣ, ਅੱਗੇ ਵਧਣ ਵਾਲੀ ਚੀਜ਼ ਹੀ ਆ, ਘਟਣ ਵਾਲੀ ਨਹੀਂ ਹੈਗੀ। ਜਦੋਂ ਕਿਸੇ ਸਾਂਭ ਵਾਲੇ ਸੱਜਣ ਕੋਲ ਜਾਊਗੀ ਉੱਥੇ ਜਾ ਕੇ ਭਰ ਜੂਗੀ।
ਬਾਕੀ ਵਧੀਆ ਕੁਆਲਿਟੀ ਵਾਲੀ ਮੈਂ
ਕੱਦ ਕਾਠ ਚੰਗਾ, ਮੈਂ ਇਹਦੀ ਚੜਾਈ ਵੀ ਚੰਗੀ ਆ। ਬਾਕੀ ਡੈਰੀ ਸਿਸਟਮ ਇਹ ਹੋ ਜਾਂਦਾ, ਇੱਕੋ ਜਗ੍ਹਾ ਬਾਈ ਪੱਕੇ 'ਚ ਪਸ਼ੂ ਖੜੇ ਰਹਿੰਦੇ ਨੇ, ਥੋੜੇ ਪਰੇਸ਼ਾਨ ਹੋ ਜਾਂਦੇ ਨੇ ਹਨਾ।
ਇੱਕੋ ਜਗ੍ਹਾ। ਹਾਂ, ਪਰੇਸ਼ਾਨ ਹੋ ਜਾਂਦੇ ਨੇ,
ਜਦੋਂ ਆਪਾਂ ਮੰਨ ਲਈਏ ਵੀ ਕਿਸੇ ਘਰੇਲੂ ਸੱਜਣ ਕੋਲ ਪਸ਼ੂ ਜਾਂਦਾ ਤਾਂ ਉੱਥੇ ਗੱਲ ਹੋਰ ਹੋ ਜਾਂਦੀ ਆ।
ਉੱਥੇ ਗੱਲ ਹੋਰ ਹੋ ਜਾਂਦੀ ਹੈ।
ਤੇ ਹੁਣ ਗਹਿਰੀ ਆ ਮੈਂ ਤੇ ਮਾਰੋ ਇਹਦੇ ਨਾੜਾਂ ਨੂੜਾਂ ਦਿਖਾ ਦਿਓ ਬਾਡੀ ਦੇ ਕਿੰਨੀਆਂ।
ਤੀਜੇ ਨੰਬਰ ਤੇ
ਇਹਦਾ ਸੂਆ ਕਿਹੜਾ ਹੋਊਗਾ ਬਾਈ?
ਇਹਦਾ ਚੌਥਾ ਸੂਆ ਬਾਈ।
ਚੌਥਾ। ਮਾਂ ਕਿਤੇ ਵਪਾਰੀਆਂ ਵਾਂਗੂ ਤੂੰ ਕਹਿੰਦਾ ਤੀਜਾ ਇਹਦਾ।
ਨਾ ਨਾ, ਚੌਥਾ ਸੂਆ, ਝੂਠ ਮਾਰਨ ਦਾ ਕੀ ਲੈਣਾ।
ਠੀਕ ਹੈ ਗੱਲ। ਇਹ ਗੱਬਣ ਕਿੰਨੇ ਟਾਈਮ ਦੀ ਆ ਬਾਈ?
ਇਹ 1.5 ਮਹੀਨੇ ਤੋਂ ਉੱਪਰ ਹੈ, ਚੈੱਕ ਹੋ ਕੇ।
ਚੈੱਕ ਤਾਂ ਨਹੀਂ ਕਰਾਈ? ਡੇਢ ਦੀ ਚੈੱਕ ਹੋ ਜਾਂਦੀ ਹੈ।
ਹਾਂ,
ਠੀਕ ਹੈ ਗੱਲ। ਤੇ ਮਤਲਬ ਜਿਹੜੀਆਂ ਇਹ ਆਪਾਂ ਚੈੱਕ ਪਾਸ ਦੱਸਾਂਗੇ, ਜਿਵੇਂ ਉਹ ਤੇ ਇਹ ਵੀ ਗਾਰੰਟੀ ਵਾਲਾ ਕੇਸ ਹੀ ਆ ਗੱਬਣ ਦਾ।
ਅਗਲੇ ਨੂੰ ਚੈੱਕ ਕਰਾ ਕੇ ਦੇਵਾਂਗੇ। ਹਾਂ, ਗਰੰਟੀ ਚੈੱਕ ਕਰਾ ਕੇ ਦੇਵਾਂਗੇ, ਖਾਲੀ ਆਪਣੀ ਹੈ ਗੱਭਣ ਵਾਲੀ।
ਆ ਸੂਆ ਚੌਥਾ, ਪਰ ਗਹਿਰੀ ਸਿੰਗਾਂ ਤੇ ਮਾਰਦੇ ਕੈਮਰਾ, ਸਿੰਗ ਬੜਾ ਬੰਦਾ, ਤੀਜੀ ਓਟਦੀ ਆ।
ਹਾਂ,
ਜੇ ਸਿੰਗ ਸੁੰਗ ਬਣਵਾਇਆ ਹੋਵੇ ਤੀਜੇ ਹੀ ਮੰਨਦੀ ਆ ਸੂਆ ਤਾਂ।
ਇਹ ਤੀਜੀ
ਉਹ ਬਾਡੀ ਵਾਲੀ ਮੈਂ ਆ। ਤਾਜੀ ਨੇ ਕਿੰਨਾ ਕੁ ਪਾਇਆ ਨੇ?
ਤਾਜੀ ਥੱਲੇ ਦੁੱਧ ਹੈ 18 ਕਿਲੋ ਥੱਲੇ।
17-18 ਕਿਲੋ।
ਹਾਂ, ਆਰਾਮ ਨਾਲ ਹੀ।
ਅੱਜ ਕਿੰਨਾ ਹੋਣਾ
ਅੱਜ ਹੁਣ ਮੈਂ ਮੰਨ ਕੇ ਚੱਲੋ ਵੀ 7 ਕਿਲੋ ਹੀ ਮੰਨਿਓ, 8 ਕਿਲੋ ਨਿਕਲੂਗਾ ਜੇ ਅਗਲਾ ਦੋ ਟਾਈਮ ਚੋਊਗਾ।
ਇਹ ਫਿਰ ਬਾਈ? ਕੀ ਗੱਲ, ਗੱਬਣਾ ਲੇਟ ਕਰਾਈਆਂ ਆਪਾਂ?
ਗੱਬਣਾ ਲੇਟ ਹੋਈਆਂ ਹੋਈਆਂ ਮਈਆਂ ਨੇ।
ਲੇਟ ਗੱਭਣ ਹੋਣ ਕਰਕੇ ਨਹੀਂ ਇੰਨਾ ਦੁੱਧ ਤਾਂ ਮੱਝ ਮੈਂ ਕਿਹਾ ਤੋੜਦੀ ਨਹੀਂ, ਜਿਹੜੇ ਹਿਸਾਬ ਨਾਲ ਇਹਦੀ ਬਾਡੀ ਆ, ਸਟਰਕਚਰ ਹੈ।
ਹਾਂ ਹਾਂ, ਇਹ ਮੈਂ ਵੀ 18 ਕਿਲੋ ਦੁੱਧ ਕੱਢ ਦਿੰਦੀ ਹੈ।
ਆ ਮੈਂ ਕਿਉਂਕਿ ਇਹਨਾਂ 'ਚ ਕੁਆਲਿਟੀ ਜੋੜੇ 'ਚ ਚੰਗੀ ਆ, ਪਰ ਜਿਵੇਂ ਤੁਹਾਨੂੰ ਡੈਰੀ 'ਚ ਦੱਸਿਆ ਵੀ ਗੱਬਣ ਦਾ ਲੇਟ ਫੇਟ ਹੋ ਜਾਂਦਾ ਕੰਮ ਆ, ਕਿਉਂਕਿ ਡੈਰੀ 'ਚ ਥੋੜਾ ਜਿਹਾ ਹੋ ਜਾਂਦਾ ਲਾਲਚ ਵੀ ਦੁੱਧ ਚਲੋ ਚੋਲਾ ਨਾ ਹਨਾ, ਗੱਬਣ ਪਸ਼ੂ ਘਟ ਜਾਂਦਾ ਛੇਤੀ।
ਹਾਂ ਹਾਂ, ਗੱਭਣ ਲੇਟ ਫੇਟ ਹੋਈਆਂ, ਜ਼ਿਆਦਾ ਲੇਟ ਹੋ ਗਈਆਂ ਇਹ। ਹਾਂ, ਚੋਈ ਜਾਈ ਚੋਈ ਜਾਵੇ, ਸਹੀ ਗੱਲ ਹੈ।
ਇਹਦਾ ਰੇਟ ਕੀ ਰਹੂਗਾ ਜੀ?
ਇਹ ਵੀ 65 ਦੀ ਦੇਵਾਂਗੇ,
65 ਦੀ। ਇਹਦਾ ਕੀ ਦੱਸਿਆ ਵੀ?
ਬਸ ਐਂ ਥਾਪੀ ਮਾਰ ਕੇ ਲੱਗਦੀ ਹੈ।
ਇਹਦਾ ਕਿੰਨਾ ਦੱਸਿਆ ਜੀ ਰੇਟ?
ਇਹ ਵੀ 65 ਦੀ।
65 ਤੇ 65 130 ਹੋ ਗਿਆ। ਜੋੜਾ ਹੋ ਜੂ ਸਵਾ ਦਾ?
ਹਾਂ, ਜੋੜਾ ਕੋਈ ਉਹਨੂੰ ਆਪਾਂ ਮੌਕੇ ਤੇ ਕਰ ਲਾਂਗੇ ਜੇ ਕਿਸੇ ਵੀਰ ਨੂੰ ਉਹ ਹੋਵੇ,
ਮੈਂ ਜੋੜੇ ਹੀ ਭੇਜਾਂਗੇ ਤੇਰਾ, ਕੋਈ ਗੱਲ ਨਹੀਂ, ਜੋੜਾ ਹੀ ਲਊਗਾ ਸੱਜਣ ਕੋਈ ਸਾਹਮਣ ਵਾਲਾ।
ਜੋੜਾ ਹੀ ਕਰ ਦਿਆਂਗੇ।
ਐ ਸਮਝ ਲਓ ਵੀ ਯਾਰ 4 ਕਿੱਲੇ ਪੈਲੀ ਠੇਕੇ ਤੇ ਲੈ ਲਈ, ਉਨੀ ਕੁ ਬੱਚਤ ਤੁਹਾਨੂੰ ਇਹ ਦੇ ਦੇਣਗੀਆਂ।
ਹਾਂ, ਉਹਦੀ ਬਾਅਦ ਚ ਦੇ ਦੇਣਗੀਆਂ।
ਤੇ ਹੁਣ ਗੈਰੀ ਗਾਂ ਵਾਲੇ ਨੰਬਰ ਤੇ ਮਾਰਦੇ। ਇਹ ਆ ਗਿਆ ਮੇਰਾ ਖਿਆਲ ਆ ਮੇਲ ਕਾਫ। ਇਹਦੀ ਉਮਰ ਕਿੰਨੀ ਕਾ ਬਾਈ?
ਮੇਲ ਕਾ ਇਹ 2 ਸਾਲ ਦਾ।
2 ਦਾ। ਇਹ ਪਤਾ ਕੁਛ ਕਿਹੜੇ ਟੀਕੇ ਦਾ?
ਨਹੀਂ, ਇਹ ਨਹੀਂ ਪਤਾ।
ਠੀਕ ਹੈ ਗੱਲ।
ਹਾਂ, ਟੀਕੇ ਦਾ ਨਹੀਂ ਪਤਾ।
ਇਹਦੀ ਮਾਂ ਦਾ ਦੁੱਧ ਕੁਛ?
ਦੁੱਧ ਇਹਦੀ ਮਾਂ ਥੱਲੇ ਹੈਗਾ 13-14 ਕਿਲੋ।
ਠੀਕ ਹੈ। ਇਹਦਾ ਰੇਟ ਕੀ ਹੈ ਜੀ?
ਇਹ ਦੇ ਦਾਂਗੇ 35,000 ਦਾ।
ਇਹ ਹੋ ਜਾਊਗਾ 35 ਦਾ। ਤੇ ਨਾਲ ਨਾਲ ਗੈਰੀ ਹੁਣ ਆ ਜਾ ਅਗਲੇ ਨੰਬਰ ਤੇ, ਹੁਣ ਮਾਰਦੇ ਗਾਂ ਵਾਲੇ ਨੰਬਰ ਤੇ। ਮੇਰਾ ਖਿਆਲ ਆ ਇਹ ਵੀ ਕੱਟਾ ਹੀ ਆ ਨਾ, ਇਹਦੀ ਕੁਆਲਿਟੀ ਵੀ ਦੱਸਦੀ ਆ ਨਾ।
ਇਹ ਜ਼ਿਆਦਾ ਚੰਗਾ ਹੈ। ਹਾਂ, ਇਹ ਬੜਾ ਚੰਗਾ।
ਇੱਥੋਂ ਦਿਖਾ ਗੈਰੀ ਓਏ, ਇਹ ਲੱਗਦਾ ਕਿਸੇ ਟੀਕੇ ਦਾ।
ਇਹ ਹੋ ਗਿਆ 1.5 ਸਾਲ ਦਾ।
1.5 ਦਾ। ਇਹ 2 ਵਾਲੇ ਨੂੰ ਵੀ ਕੱਟੀ ਜਾਂਦਾ ਹੈ।
ਇਹ ਫਿਰ ਬਾਹਲੀ ਚੰਗੀ ਹੈ ਉਸਦਾ।
ਠੀਕ ਹੈ ਗੱਲ।
ਹਾਂ, ਇਹ ਮੱਝ ਵੀ ਬਾਹਲੀ ਚੰਗੀ ਦਾ, 20 ਕਿਲੋ ਵਾਲੀ ਦਾ।
ਠੀਕ ਹੈ ਜੀ। ਆਪ ਪਤਾ ਬਾਈ ਕਿਹੜੇ ਟੀਕੇ ਦਾ ਇਹ?
ਤੇ ਇਹ ਆਪਣੇ ਸਾਹਨ ਦਾ।
ਆਪਣਾ ਜਿਹੜਾ ਉਹ ਐਂਡ ਤੇ ਖੜਾ।
ਹਾਂ,
ਠੀਕ ਹੈ ਗੱਲ। ਇਹਦੇ ਪੈਸੇ ਕਿੰਨੇ ਲੈ ਲਾਂਗੇ ਕੱਟੇ ਦੇ?
ਇਹ ਦੇ ਦਾਂਗੇ 55,000 ਦਾ।
ਸਿੰਘ ਵੀ ਬੰਦ ਕਰੂਗਾ ਤੇ ਕੱਦ ਐ ਕਰੂਗਾ ਜਿਵੇਂ ਮੋਦੀ ਦਾ ਜਾਂ ਬਜਰੰਗੀ ਦਾ, ਲਜਵਾਣੇ ਵਾਲੇ ਦਾ, ਹਰਿਆਣੇ ਵਾਲੇ ਕੱਟੇ ਦਾ।
ਹਾਂ ਹਾਂ ਹਾਂ
ਕੱਟਾ ਚੰਗਾ ਕੁਆਲਿਟੀ ਦਾ। ਡੈਰੀ 'ਚ ਕਿਸੇ ਭਰਾ ਨੇ ਲਿਜਾਣਾ ਹੋਵੇ ਤਾਂ ਬਾਈ ਨਾਲ ਕਰਿਓ ਸੰਪਰਕ। ਤੇ ਹੁਣ ਤੁਹਾਨੂੰ ਮੈਂ ਦਿਖਾ ਦੇਣਾ ਕੱਟੀਆਂ, ਕਿਉਂਕਿ ਕੱਟੀਆਂ ਦੀ ਥੋੜੀ ਜਿਹੀ ਡਿਮਾਂਡ ਜ਼ਿਆਦਾ ਰਹਿੰਦੀ ਆ। ਆਹ ਝੋਟੀ ਤੇ ਮਾਰ ਗਿਆ ਕੈਮਰਾ, ਸਿੰਘ ਇਹਦਾ ਬੰਦ ਆ, ਪਹਿਲਾਂ ਫੇਸ ਵਾਲੇ ਪੱਖ ਤੋਂ ਮਾਰਦੇ ਕੈਮਰਾ, ਇੱਥੋਂ ਦਿਖਾ। ਇਹਦਾ ਇੱਕ ਨੰਬਰ ਵਾਲੀ ਝੋਟੀ ਦਿਖਾਈ ਆ ਜਿਹੜੀ, ਉਹਦੇ ਨਾਲ ਦਾ ਸਿੰਘ ਆ ਬਿਲਕੁਲ।
ਹਾਂ,
ਇਹਦੀ ਉਮਰ ਕਿੰਨੀ ਕਾ ਬਾਈ?
ਇਹ ਬਾਈ ਹੋ ਗਈ 2.25 ਸਾਲ ਦੀ, 2 ਦੰਦ ਹੋ ਗਈ।
ਦੋ ਦੰਦ।
ਹਾਂ, ਗੱਭਣ ਨਹੀਂ ਕਰਾਈ ਜੀ।
ਗੱਬਣ ਹੈਗੀ ਬਾਈ? ਠੀਕ ਆ ਗੱਲ।
ਹਾਂ, ਗੱਭਣ ਤਾਰਾਂ ਕਰ ਗਈ 2 ਵਾਰੀ, ਹੁਣ ਕਰਾਵਾਂਗੇ ਇਹਨੂੰ।
ਤਾਰਾਂ ਤੂਰਾਂ ਕਰਦੀ ਆ? ਠੀਕ ਆ। ਠੀਕ ਆ, ਵੀ ਪਹਿਲਾਂ ਵਜਨ ਘੱਟ ਸੀ ਥੋੜਾ ਹਨਾ?
ਵਜਨ ਘੱਟ ਸੀ ਕੁਛ, ਰੁੱਤ ਚ ਆ ਜੂਗੀ ਹੁਣ, ਵਧੀਆ ਟਾਈਮ ਚ ਆ ਜੂਗੀ।
ਠੀਕ ਆ ਜੀ। ਰੁੱਤ ਦੇ ਹਿਸਾਬ ਨਾਲ।
ਹਾਂ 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 ਹਾਂ,
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹ ਵੀ ਦੇ ਦਿਆਂਗੇ 55,000 ਦੀ।
ਹੋ ਜੂ ਮਾਨਤਾਨ?
ਹਾਂ, ਉਹ ਮੌਕੇ ਤੇ ਹੋ ਜੂ, ਕੋਈ ਗੱਲ ਨਹੀਂ।
ਆਏ ਬਾਈ ਕਹਿੰਦਾ 55 ਡਿਮਾਂਡ ਹੈ ਇਹਦੀ, ਮੌਕੇ ਤੇ ਮਾਨਤਾਨ ਹੋ ਜਾਊਗਾ। ਤਕਰੀਬਨ ਜਿਹੜੇ ਭਰਾ ਨੇ ਪਸ਼ੂ ਇਕੱਠੇ ਲੈਣੇ ਹੋਏ 2 2 4 4 ਉਦਾਂ ਦਾ ਮਾਨਤਾਨ ਹੋਈ ਜਾਊਗਾ। ਜਿਵੇਂ ਆਹ ਕੱਟੀ ਤੇ ਮਾਰਦੇ ਗੈਰੀ ਕੈਮਰਾ।
ਇਹ ਵੀ ਬਾਹਲੀ ਚੰਗੀ ਮੱਝ ਦੀ ਹੈ।
ਇਹਨਾਂ ਦੀ ਦੋਨਾਂ ਦੀ ਉਮਰ ਕਿੰਨੀ ਕਿੰਨੀ ਆ ਬਾਈ?
ਇਹ ਹੋ ਗਈਆਂ 1.5-1.5 ਸਾਲ ਦੀਆਂ।
ਦੋਨੇ 1.5 1.5 ਸਾਲ ਦੀਆਂ।
ਹਾਂ,
ਇਹ ਜੋੜੇ ਦਾ ਰੇਟ ਕੀ ਰਹੂਗਾ ਜੀ?
ਇਹ ਜੋੜਾ ਦੇ ਦਿਆਂਗੇ 65,000 ਦਾ।
ਜੋੜਾ ਹੀ ਸਾਢੇ 32 ਦੀ ਇੱਕ ਹੋ ਗਈ।
ਹਾਂ
ਇਹ ਬਾਈ ਕਹਿੰਦਾ ਜੋੜਾ 65 ਦਾ ਦੇ ਦਿਆਂਗੇ ਤੇ ਖੀਰੀਆਂ ਹੋਣਗੀਆਂ ਦੰਦਾਂ 'ਚ ਤਾਂ ਬਾਈ ਹਨਾ?
ਹਾਂ ਹਾਂ, 1.5-1.5 ਸਾਲ ਦੀਆਂ ਨੇ,
ਹਾਂ, ਕੱਦ ਕਾਠ ਦਿਖਾ ਦੀ ਗੈਰੀ, ਕੱਦ ਚੰਗਾ ਕਰਨੀ ਆ ਝੋਟੀਆਂ ਦੋਨੀ। ਡੇਢ ਡੇਢ ਕੁ ਸਾਲ ਡੇਢ ਗੇੜ ਆ ਗਈਆਂ।
ਬਹੁਤ ਚੰਗੀਆਂ ਮਈਆਂ ਦੀਆਂ ਨੇ ਵੀ।
ਇਹ ਬਾਈ ਕਹਿੰਦਾ ਚੰਗੀਆਂ ਝੋਟੀਆਂ ਦੀਆਂ ਨੇ। ਤੇ ਥਣ ਭਾਈ ਇਹਨਾਂ ਦੇ ਸਿੰਗਲ ਚਾਰ ਚਾਰ ਹੀ ਨੇ, ਫਾਲਤੂ ਤਾਂ ਨਹੀਂ ਹੈਗਾ ਕਿਸੇ ਦੇ ਵੀ।
ਹਾਂ, ਥਣਾ ਥੁਣਾ ਦੀਆਂ ਬਾਹਲੀਆਂ ਸਾਫ਼ ਨੇ। ਨਹੀਂ, ਕੋਈ ਵੀ ਨਹੀਂ, ਇੰਨੇ ਇੰਨੇ ਥਣ ਨੇ, ਬਹੁਤ ਸਾਫ਼ ਆ। ਦੇ ਥਣਾਂ ਤੇ ਕੈਮਰਾ ਮਾਰ ਦੋ ਤੁਸੀਂ,
ਹਾਂ, ਇੱਥੋਂ ਦਿਖਾ ਦੇ ਗੈਰੀ ਇੱਕ ਵਾਰੀ, ਥਣਾਂ ਤੇ ਮਾਰਦੇ ਕੈਮਰਾ। ਇੱਥੋਂ ਥਣਾਂ ਦੀਆਂ ਆ ਗਈਆਂ, ਬਾਈ ਕਹਿੰਦਾ ਬਿਲਕੁਲ ਸਾਫ਼।
ਜਮਾ ਓਕੇ ਨੇ ਐਨ।
ਤੇ ਹੁਣ ਦਿਖਾ ਦੀਆਂ ਇੱਧਰਲੀ ਕੱਟੀ ਵੀ।
ਤੇ ਥਾਣਾ ਮੰਨ ਲਓ ਵੀ ਸਿੰਗਲ ਚਾਰ ਚਾਰ ਹੀ ਨੇ, ਫਾਲਤੂ ਨਹੀਂ ਹੈਗਾ।
ਟੌਪ
ਆ ਗਾਂ ਵਾਲੇ ਬੰਨੇ ਵਾਲੇ ਵੀ ਵਿਕਾਊ ਆਪਣੀ।
ਥਣ ਉਹਦੇ ਵੀ ਬੜੇ ਸਾਫ਼ ਨੇ। ਇਹ ਵੀ ਦੇ ਦਿਆਂਗੇ।
ਇਹਨਾਂ ਦੀ ਉਮਰ ਛੋਟੀ ਲੱਗਦੀ ਹੈ ਨਾ?
ਹਾਂ, ਇਹ ਛੋਟੀਆਂ ਨੇ।
ਇਹਦੀ ਉਮਰ ਕਿੰਨੀ ਕੁ ਹੈ? ਇਹਨੂੰ ਥਣ ਬੜਾ ਲੱਗਿਆ ਗਰੀਬ, ਇਹਦੇ ਮਾਰੀ ਥਣਾਂ ਦੀ ਕੈਮਰਾ ਇੱਥੋਂ।
ਇਹ ਹੋ ਗਈ 8 9 7-8 ਮਹੀਨਿਆਂ ਦੀ।
ਇਹ ਵੀ ਤਿੰਨੇ ਕੱਟੀਆਂ ਬਾਈ?
ਤਿੰਨੀ 7-7 8 ਮਹੀਨਿਆਂ ਦੀਆਂ।
ਠੀਕ ਹੈ ਗੱਲ। ਦੁੱਧੋਂ ਹਟੀਆਂ ਪਈਆਂ?
7-7 8-8 ਮਹੀਨਿਆਂ ਦੀਆਂ ਨੇ ਤਿੰਨੀ। ਹਾਂ, ਦੁੱਧੋਂ ਹਟ ਗਈ।
ਇਹ ਤਿੰਨਾਂ ਦੀ ਦੱਸ ਦੇ ਰੇਟ ਫਿਰ ਇਕੱਠਾ।
ਇਹ ਤਿੰਨੀ 45 ਦੀਆਂ।
15 ਦੀ 45।
ਹਾਂ, ਕੋਈ ਚੱਕਰ ਨਹੀਂ, ਕੋਈ ਵੱਧਦੀ ਹੈ ਕੋਈ ਘਟਦੀ ਹੈ।
ਘਾਟਾ ਵਾਧਾ, ਕੋਈ ਘੱਟ ਦੀ ਕੋਈ ਵੱਧ ਦੀ। ਇਹ ਬਾਈ ਕਹਿੰਦਾ ਤਿੰਨੇ ਕੱਟੀਆਂ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਸਾਰੀਆਂ ਚੰਗੇ ਢਾਂਚੇ ਦੇ ਨੇ, ਆਪਣੇ ਸਾਹ ਦੀਆਂ ਨੇ ਇਹ।
ਹਾਂ, ਇਹ ਆਪਣੇ ਸਾਹ ਦੀਆਂ ਨੇ।
ਹਾਂ, ਇਹਨਾਂ ਦੀ ਬਣਾਵਟ ਦਿਖਾ ਦੀ ਗਰੀ ਇੱਕ ਵਾਰੀ ਉੱਤੋਂ ਬਾਡੀ ਦੀ ਬਣਾਵਟ। ਤਿੰਨੇ ਛੋਟੀਆਂ ਕੱਟੀਆਂ ਜਿਹੜੀ ਬਹੁਤ ਸੋਹਣੀ ਰੱਖਦੀਆਂ, ਚੌੜੇ ਢਾਂਚੇ ਦੀਆਂ ਬਣਨਗੀਆਂ ਉੱਤੋਂ ਵੀ, ਉੱਦਾਂ ਨਹੀਂ ਇੱਕ ਤਾਂ ਹੁੰਦੀਆਂ ਨਾ ਭੀੜੀਆਂ ਜਿਹੀਆਂ ਕੱਟੀਆਂ ਨਹੀਂ ਹੈਗੀਆਂ ਬਾਈ, ਚੜਾਈ ਵਾਲੀਆਂ ਉੱਤੋਂ।
ਨਾ, ਉਹ ਨਹੀਂ ਹੈਗੀਆਂ, ਐਨ ਓਕੇ ਨੇ।
ਤੇ ਇਹਨਾਂ ਤਿੰਨਾਂ ਦਾ ਬਾਈ ਕਹਿੰਦਾ 45 ਲੈਣਾ ਤੇ ਆਹ ਜੋੜੇ ਦਾ ਲੈਣਾ 65। ਜੇ ਕਿਸੇ ਨੇ ਲਾ ਲਓ ਵੀ ਇਹ ਸਾਰਾ ਲਾਟ ਹੀ ਲੈਣਾ ਪੰਜਾਂ ਛੀਆਂ ਦਾ, ਤਾਂ ਉਦਾਂ ਦੀ ਸੈਟਿੰਗ ਹੋ ਜੂਗੀ। ਤੇ ਹੁਣ ਗਰੀ ਹੋ ਜਾ ਗਾਵਾਂ ਵਾਲੇ ਬੰਨੇ, ਤੇ ਹੁਣ ਇੱਧਰਲੇ ਬੰਨੇ ਬਾਈ ਕੋਲ ਗਾਵਾਂ ਵਿਕਾਊ ਨੇ, ਤੇ ਜਿਨ੍ਹਾਂ ਦੇ ਨਾਲ ਬੱਚੇ ਹੈਗੇ, ਬੱਚੇ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਅੱਗੇ ਲਾਏ ਵੇ ਆ, ਤੇ ਜਿਹੜੇ ਬਿਨਾਂ ਬੱਚੇ ਤੋਂ ਨੇ ਉਹ ਵੀ ਦਿਖਾ ਦਾਂਗੇ।
ਉਹ ਇਹੋ ਜਿਹਾ ਕੋਈ।
ਇਹ ਵੱਛੀ ਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਬਾਈ।
ਦੂਜਾ ਸੂਆ, ਨਾਲ ਬੱਚਾ ਕੀ ਆ ਕਹਿੰਦੇ?
ਬੱਚਾ।
ਨਾਲ ਬੱਚਾ। ਕਿੰਨੇ ਕੁ ਟਾਈਮ ਦਾ ਹੋਊ ਬਾਈ ਸੂਆ ਇਹਦਾ?
ਇਹਨੂੰ ਹੋ ਗਿਆ ਅੱਜ 5 ਦਿਨ ਸੂਈ ਨੂੰ।
5 ਕੁ ਦਿਨਾਂ ਦਾ।
ਹਾਂ, ਦੁੱਧ ਹੁਣ ਬਾਈ ਇਹ ਥੱਲੇ ਜੇ ਮਿਣੂ ਦੋ ਟਾਈਮ ਅਗਲਾ ਤਾਂ 18 ਹੀ ਲੈ ਜੂ, ਨਹੀਂ 17 ਕਹਿ ਕੇ ਦੇਵਾਂਗੇ।
ਦੁੱਧ ਕਿੰਨਾ ਕੁ ਹਾਜ਼ਰ ਹੈ ਇਹਦੇ ਕੋਲੇ ਹੁਣ? ਠੀਕ ਹੈ, 17 ਦੀ ਗਾਰੰਟੀ ਤੇ ਦੇ ਦਾਂਗੇ। ਬਾਕੀ ਜੇ ਬਾਈ ਕਹਿੰਦਾ ਤੋਲਣਾ ਕਿਸੇ ਭਰਾ ਨੇ ਆ ਕੇ ਚੈੱਕ ਕਰਕੇ ਲੈ ਕੇ ਜਾਣਾ, ਹਾਈਟ ਆ ਗਈ ਮੀਡੀਅਮ ਆ, ਤੇ ਤਾਂ 18 ਕਿਲੋ ਇਹ ਦੁੱਧ ਪੂਰਾ ਕਰੂਗੀ ਲੀਟਰਾਂ 'ਚ।
20 ਤੋਂ।
ਤੇ ਸਾਰਾ ਲੀਟਰਾਂ ਦਾ ਹੀ ਆ ਬਾਈ ਜਿੰਨਾ ਦੁੱਧ ਆਪਾਂ ਦੱਸਿਆ ਨਾ।
ਹਾਂ, ਮਿਣ ਕੇ ਜਮਾ ਦੋ ਟਾਈਮ।
ਹਾਂ, ਇਹ ਬਾਈ ਕਹਿੰਦਾ 18 ਲੀਟਰ ਆਪਾਂ ਤੁਹਾਨੂੰ ਮਿਲਾ ਦਾਂਗੇ। ਸੂਆ ਦੂਜਾ, ਉਹ ਬਾਡੀ ਦਾ ਢਾਂਚਾ ਵੀ ਦੱਸਦਾ। ਇਹਦਾ ਰੇਟ ਕੀ ਰਹੂਗਾ ਜੀ?
ਦੁੱਧ 20 ਤੋਂ ਪਾਰ ਦੇ ਦੂ ਉਰੇ।
20 ਤੋਂ ਪਲੱਸ ਦੇ ਦੂ ਜਿਹੜੇ ਹਿਸਾਬ ਨਾਲ 5 ਦਿਨਾਂ ਦੀ ਸੂਈ ਆ, ਮੈਲੇ ਮੂਲੇ ਚੱਲ ਕੇ
ਹਾਂ, ਇਹ ਬਸ ਰੇਟ ਵੇਚਣ ਵਾਲੀ 65 ਦੀ ਹੈ।
ਪੂਰੇ 65 ਦੀ।
ਹਾਂ, ਥਣਾ ਥੁਣਾ ਦੀ ਬਿਲਕੁਲ ਸਾਫ਼ ਐਨ ਠੰਡੀ ਸੀਲ,
ਤੇ ਹੁਣ ਗੈਰੀ ਆਹ ਦਿਖਾ ਦੇ, ਆਦਾ ਰੇਲ ਦੇ ਡੱਬੇ ਏਡੀ ਲਈ ਖੜਾ ਪਤੰਦਰਾ।
ਬਾਹਲੀ ਵੱਡੀ ਹੈ।
ਇਹ ਤਿੱਲਾ ਪਿਛਲੇ ਥਣ ਤੋਂ?
ਨਾ, ਥਣਾ ਦੀ ਚਾਰਾਂ ਦੀ ਓਕੇ ਹੈ।
ਠੀਕ ਹੈ। ਉਹ ਛੋਟਾ ਕਿਵੇਂ ਪਾਉਂਦੀ ਆ?
ਥਣ ਛੋਟਾ ਰੱਖਦੀ ਹੈ ਇੱਕ ਬਸ।
ਦੁੱਧ 'ਚ ਘੱਟ ਤਾਂ ਨਹੀਂ ਧਾਰ ਕੋਈ?
ਦੁੱਧ ਬਰਾਬਰ ਨਾ, ਉਹ ਕੋਈ ਚੱਕਰ ਨਹੀਂ, ਆਪਣੀ ਗਾਰੰਟੀ ਹੋਊਗੀ।
ਜੇ ਆਈ ਆਨਲਾਈਨ ਕੋਈ ਭਰਾ ਮੰਗਾ ਲੈਂਦਾ ਕਈ ਵਾਰੀ। ਠੀਕ ਹੈ ਗੱਲ।
ਚੋਲੇ ਦੋ ਟਾਈਮ ਤਾਂ ਵੀ ਕੋਈ ਚੱਕਰ ਨਹੀਂ ਆਪਾਂ ਨੂੰ।
ਤੇ ਇੱਥੋਂ ਦਿਖਾ ਗਿਆ ਜੀ, ਜਾਤ ਜੂਤ ਬੜੀ ਚੰਗੀ ਹੈ ਇਹਦੀ। ਸੂਆ ਕਿਹੜਾ ਹੋਊਗਾ ਇਹਦਾ ਬਾਈ?
ਸੂਆ ਤੀਜਾ।
ਦੁੱਧ ਹੁਣ ਕਿੰਨਾ ਤੇ ਕਿੰਨੇ ਟਾਈਮ ਦੀ ਸੂਈ ਆ?
ਹੁਣ ਇਹਦੇ ਥੱਲੇ ਦੁੱਧ ਹੋਊਗਾ ਬਾਈ 20 ਕਿਲੋ, 2 ਮਹੀਨਿਆਂ ਦੀ ਸੂਈ ਹੋਈ ਹੈ।
ਦੋ ਬੱਚਾ ਹੈਗਾ ਨਾਲ ਇਹਦੇ?
ਨਾ, ਬੱਚਾ ਨਹੀਂ ਹੈਗਾ।
ਬੱਚਾ ਨਾਲ ਇਹਦੇ ਸੱਜਣੋ ਹੈ ਨਹੀਂ। ਸੂਆ 2 ਮਹੀਨਿਆਂ ਦਾ, ਦੁੱਧ 20 ਕਿਲੋ ਆ। ਤੇ ਪੈਸੇ ਦੇ?
ਇਹ 70 ਦੀ ਦੇ ਦਾਂਗੇ।
ਫਿਕਸ ਜੀ ਜਮੀ।
ਹਾਂ ਬਾ, ਕੋਈ ਮਾਨਤਾਨ ਕਰ ਦਿਆਂਗੇ ਜਿਹੋ ਜਿਹਾ ਅਗਲਾ ਕੋਈ ਭੈਣ ਭਾਈ ਆਊਗਾ।
ਠੀਕ ਹੈ ਗੱਲ।
ਹਾਂ,
ਗਰਮੀ ਗੁਰਮੀ ਦੇ ਹਿਸਾਬ ਨਾਲ ਮਾਨਤਾਨ ਉਹ ਜਿਹਾ ਕਰ ਦਾਂਗੇ।
ਉਹੋ ਜਿਹਾ ਕਰ ਦਿਆਂਗੇ, ਕੋਈ ਚੱਕਰ ਨਹੀਂ।
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਸਾਰੇ ਪਸ਼ੂਆਂ ਚੋਂ ਤਕਰੀਬਨ। ਤੇ ਆ ਜਾ ਗਰੀ, ਗਾਂ ਵਾਲੇ ਬੰਨੇ ਆਈ ਲੰਘਣਾ ਪੈਣਾ ਤੈਨੂੰ ਹੁਣ।
ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਤੇ। ਇਹ ਚੋਂ ਤਿੰਨ ਕੁ ਗਾਵਾਂ ਨਹੀਂ ਫੋਰ ਸੇਲ ਇਹ ਲੈਣ ਚੋਂ, ਬਾਕੀ ਸਾਰੀ ਸੇਲ ਨੇ। ਬੱਚਾ ਇਹਦਾ ਵੀ ਅੱਗੇ ਆ। ਇਹ ਆ ਗਈਆਂ ਗਰਮੀ ਚੱਲਣ ਵਾਲੀਆਂ ਸਾਰੀਆਂ ਅੱਗੇ, ਜਿੰਨੀਆਂ ਕਿ ਵੀ ਤੁਹਾਨੂੰ ਦਿਖਾਊਂਗਾ।
ਇਹਦੇ
ਇਹਦਾ ਸੂਆ ਕਿਹੜਾ ਬਾਈ?
ਪਿੱਛੇ ਬੱਚੀ ਇਹਦੇ।
ਉਹ ਬੱਚੀ ਆ ਗਈ ਨਾਲ।
ਹਾਂ ਜੀ ਹਾਂ।
ਇਹ ਕਿੰਨੇ ਟਾਈਮ ਦੀ ਸੂਈ ਆ ਬਾਈ?
ਇਹਨੂੰ ਹੋ ਗਿਆ ਮਹੀਨਾ ਸੂਈ ਨੂੰ।
ਇੱਕ ਮਹੀਨਾ।
ਹਾਂ।
ਇਹਦੇ ਕੋਲ ਦੁੱਧ ਹਾਜ਼ਰ ਕਿੰਨਾ ਬਾਈ ਹੁਣ?
ਇਹਦੇ ਕੋਲੇ ਦੁੱਧ 15 ਕਿਲੋ ਹਾਜ਼ਰ ਦੇਵਾਂਗੇ ਵੀਰੇ।
ਮੱਝਾਂ ਵਰਗਾ।
ਹਾਂ, ਦੁੱਧ ਮਈਆਂ ਵਰਗਾ।
ਪੈਸੇ?
ਇਹ ਦੇ ਦਾਂਗੇ 60,000 ਦੀ।
ਇਹ ਬਾਈ ਕਹਿੰਦਾ 60 ਦੀ ਹੋ ਜੂ। ਤੇ ਬਾਕੀ ਚਬਾਈ ਵਾਲੇ ਪੱਖ ਤੋਂ ਸਾਰੀਆਂ ਓਕੇ ਨੇ ਬਾਈ?
ਓਕੇ, ਜਮਾ ਓਕੇ।
ਕਿਉਂਕਿ ਕੱਲੇ ਕੱਲੇ ਪਸ਼ੂ ਦਾ ਬਾਰ-ਬਾਰ ਪੁੱਛਣਾ ਵੀ ਔਖਾ।
ਹਾਂ, ਜਿਹੜੀ ਵੀ ਆਪਾਂ ਦੱਸਾਂਗੇ ਉਹ ਉਹੀ ਦੱਸੂ ਮੈਂ ਜਿਹੜੀ ਕੋਲੇ ਬਾਗੇ।
ਹਾਂਜੀ, ਆ ਜਿਹੜੀ ਚ ਮਾੜੀ ਮੋਟੀ ਦਿੱਕਤ ਹੋਊ ਉਹ ਬਾਈ ਕਹਿੰਦਾ ਆਪਾਂ ਤੁਹਾਨੂੰ ਦੱਸ ਦਾਂਗੇ।
ਹਾਂ, ਪਹਿਲਾਂ ਦੱਸ ਕੇ ਦੇ।
ਹਾਈਟ ਵੀ ਚੰਗੀਆਂ ਰੱਖਦੀਆਂ ਨੇ ਤੇ ਕੱਦ ਕਾਠ ਤੇ ਥਣ ਦਾ ਸਾਈਜ਼ ਤੇ ਆਰਡਰ ਕੁਆਲਿਟੀ, ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਦਿਖਾ ਦੂੰਗਾ, ਕਿਉਂਕਿ ਤੋਰਨ ਦਾ ਥੋੜਾ ਜਗ੍ਹਾ ਦਾ ਭਾਸ ਆ ਇੱਥੇ, ਨਹੀਂ ਮੈਂ ਤੁਹਾਨੂੰ ਕੱਲਾ ਕੱਲਾ ਪਸ਼ੂ ਤੋਰ ਕੇ ਵੀ ਦਿਖਾ ਦਿੰਦਾ। ਇਹਦੇ ਨਾਲ ਆ ਗਈ ਮੇਰਾ ਖਿਆਲ ਬੱਚੀ ਬਾਈ।
ਬੱਚੀ ਇਹਦੇ ਨਾਲ ਦੀ।
ਆ ਨਾਲ ਇਹਦੇ ਆ ਗਈ ਬੱਚੀ। 15 ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ ਆ। ਤੇ ਹੁਣ ਕਹਿ ਰਹੀ ਇਹਦੇ ਮਾਰਦੇ ਕੈਮਰਾ। ਇਹ ਵੀ ਕ੍ਰੋਸ ਅੰਗ ਚ ਹੀ ਆ ਗਈ, ਕੱਦ ਇਹਦਾ ਵੀ ਚੰਗਾ। ਇਹਦੇ ਨਾਲ ਵੀ ਬੱਚੀ ਆ ਬਾਈ?
ਹਾਂ, ਇਹ 1.5 ਮਹੀਨੇ ਦੀ ਸੂਈ ਹੈ।
ਠੀਕ ਆ ਗੱਲ। ਇਹਦੇ ਕੋਲ ਦੁੱਧ ਕਿੰਨਾ ਜੀ ਹੁਣ?
ਇਹਦੇ ਵੀ 15 ਮਿਣ ਕੇ ਦੇਵਾਂਗੇ ਜਮਾ।
15 ਕਿਲੋ।
ਹਾਂ, ਦੋਵਾਂ ਟਾਈਮਾਂ ਦਾ।
ਇਹ ਗੱਲ ਕਰ ਲਈਏ ਜੋੜੇ ਦਾ 30 ਕਿਲੋ ਦੁੱਧ ਆ, ਇਹਦੇ ਪੈਸੇ ਕਿੰਨੇ ਲਵਾਂਗੇ?
ਹਾਂ, ਜੋੜੇ ਦਾ 30 ਲੀਟਰ ਦੁੱਧ ਹੈ। ਇਹ ਵੀ 60 ਦੀ ਦੇ ਦਾਂਗੇ।
ਇਹ 60,000 ਦੀ ਹੋ ਗਈ।
ਹਾਂ, ਕੋਈ ਮੌਕੇ ਤੇ ਜਿਹਾ ਜਿਹਾ ਹੋਊ ਮਾਨਤਾਨ ਕਰ ਦਿਆਂਗੇ ਅਗਲੇ ਦਾ।
ਤੇ ਚੋਣ ਚਬਾਉਣ ਦੀਆਂ ਫਸਟ ਕਲਾਸ ਨੇ ਸਾਰੀਆਂ।
ਚੋਣ ਚਵਾਉਣ ਦੀਆਂ ਜਮਾ ਓਕੇ, ਚਾਹੇ ਬਿਨਾਂ ਚੋਈ ਮੰਗਾ ਲੇ।
ਠੀਕ ਹੈ ਗੱਲ ਆ।
ਹਾਂ, ਕੋਈ ਚੱਕਰ ਨਹੀਂ।
ਬਾਕੀ ਇਹਨਾਂ ਦਾ ਥਣ ਦਾ ਸਾਈਜ਼ ਹੀ ਦੱਸਦਾ ਜਿਹੜੇ ਕਾਰੀਗਰ ਸੱਜਣ ਨੇ।
ਹਾਂ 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 ਹਾਂ, ਥਣ ਥੁਣ ਬਹੁਤ ਸੋਹਣਾ ਲੱਗਾ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਗੋਬਰ ਵੀ ਟਾਈਟ ਮਾਰਦੇ ਆ, ਕੋਈ ਤਾੜੀ ਨਹੀਂ ਹੋਈ ਗਾਂ ਬਾਈ ਨੇ।
ਨਾ ਉਹ ਨਹੀਂ, ਨਾ ਨਾ, ਉਹ ਨਹੀਂ ਕਰਦੇ ਸੀ।
ਜਿਵੇਂ ਆਪਾਂ ਕਹਿੰਦੇ ਨਾ ਕਾੜਾ ਕੂੜਾ ਦੇ ਕੇ ਤਾੜੀ ਹੋਈ ਆ, ਉਹ ਸਿਸਟਮ ਨਹੀਂ, ਇਹ ਨਾਰਮਲ ਦੁੱਧ ਆ।
ਇਹ ਜੇ 30 ਕਿਲੋ ਆਪਣੇ ਕੋਲ ਕੱਢਦੇ ਨੇ, ਅਗਲੇ ਕੋਲੇ ਜਾ ਕੇ ਇਹ 40 ਵਾਂਗੂ ਕਰ ਦੇਣਗੀਆਂ ਦੁੱਧ।
ਹਾਂ, ਤੁਹਾਡੇ ਕੋਲੇ ਆ ਕੇ ਇਹ ਵਧਣਗੀਆਂ, ਪਿੱਛੇ ਨਹੀਂ ਮੁੜਦੀਆਂ, ਕਿਉਂਕਿ ਜਦੋਂ ਕੱਚੇ ਕੁੱਚੇ 'ਚ ਬੰਨਾਂਗੇ, ਕਿਉਂਕਿ ਕੱਲੀ ਕਰੀ ਜਾਂ ਦੋ ਕੋਈ ਸੱਜਣ ਲੈ ਜਾਂਦਾ, ਉੱਥੇ ਬੰਦਾ ਸਾਂਭ ਵੀ ਫਿਰ ਸ਼ੌਂਕ ਨਾਲ ਵੱਧ ਕਰ ਲੈਂਦਾ, ਥੋੜੀ ਜੀ ਡਾਇਰੀ 'ਚ ਜਗ੍ਹਾ ਦੀ ਤੰਗੀ ਹੋ ਜਾਂਦੀ ਹੈ ਥੋੜਾ ਸਿਸਟਮ ਆ।
ਹਾਂ, ਵਧਣਗੀਆਂ, ਘਟਦੀਆਂ ਨਹੀਂ ਨਾ, ਪਿੱਛੇ ਨਹੀਂ ਮੁੜਦੀਆਂ। ਹਾਂ, ਸਾਂਭ ਵੀ ਹੋ ਜਾਂਦੀ, ਸਾਂਭ ਵੀ ਹੋ ਜਾਂਦੀ, ਤੰਗੀ ਹੋ ਜਾਂਦੀ ਹੈ, ਬੰਨ ਖੋਲ ਜਾਂਦੀ।
ਤੇ ਹੁਣ ਆ ਜਾ ਕਰੀ ਅਗਲੇ ਨੰਬਰ ਤੇ। ਇਹ ਮੇਰਾ ਖਿਆਲ ਆ ਗਿਰਚੇ 'ਚ ਪੈਂਦੀ।
ਇਹ ਗਿਰ, ਹਾਂ, ਇਹ ਗਿਰਚ ਹੈ, ਇਹ ਤਿੱਲ ਹੈ ਮੂਹਰਲੇ ਥਣ ਦੀ।
ਠੀਕ ਹੈ ਗੱਲ ਬਾਈ।
ਹਾਂ, ਤਿੰਨ ਥਣਾਂ ਦੀ ਓਕੇ ਹੈ, ਭਲੂਣ ਬੱਚੀ ਹੈ।
ਕੱਦ ਚੰਗਾ ਇਹਦਾ ਹਨਾ, ਕੱਦ ਬੜਾ ਇਹਦਾ ਪਹਿਲਾਂ ਦਾ ਹੀ।
ਹਾਂ, ਦੁੱਧ 10 10 11 ਕਿਲੋ।
ਤੇ ਦੁੱਧ ਕਿੰਨਾ ਕੁ, ਕਿੰਨੇ ਟਾਈਮ ਦੀ ਸੂਈ ਆ ਬਾਈ? 10 ਕਿਲੋ ਤਿੰਨ ਥਣਾਂ ਚੋਂ, ਤੇ 20 ਕੁ ਦਿਨਾਂ ਦੀ ਸੂਈ ਆ।
ਹਾਂ ਹਾਂ, 20 ਦਿਨਾਂ ਦੀ ਸੂਈ ਹੈ।
ਇਹਦਾ ਨਾ ਬੱਚਾ ਕੀ ਹੈਗਾ ਬਾਈ?
ਬੱਚਾ ਹੈ,
ਇਹਦੇ ਨਾਲ ਆ ਗਿਆ ਸੱਜਣੋ ਬੱਚਾ। ਇਹ ਆ ਗਈ ਗਿਰਚ ਪੈਂਦੀ ਆ, ਸਿੰਗੇ ਦੇ ਦਾਗੇ ਵੇ ਆ। ਤੇ ਅਗਲੇ ਥਣ ਤੋਂ ਜਿਵੇਂ ਬਾਈ ਨੇ ਦੱਸਿਆ ਵੀ ਤਿਲ ਆ, ਆ ਗਈ ਗਿਰਚੀ, ਜਿਵੇਂ ਆਪਾਂ ਗੱਲ ਕਰ ਲਈਏ ਪਿਓਰ ਗਿਰਚੀ ਆ ਗਈ।
ਤਿੱਲ। ਹਾਂ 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 ਹਾਂ, ਬਹੁਤ ਠੰਡੀ।
ਤੇ ਸੁਭਾਅ ਦੀ ਚੋਣ ਦੀ ਠੰਡੀ ਬਾਈ? ਇਹਦਾ ਰੇਟ ਕੀ ਰਹੂਗਾ ਜੀ
ਇਹ 35,000 ਦੀ ਵੀਰੇ।
ਅੱਜ ਦਾ ਰੇਟ?
ਹਾਂ,
ਇਹ ਬਾਈ ਕਹਿੰਦਾ ਹੋ ਜੂ 35 ਦੀ। ਤੇ ਆ ਬੜਾ।
ਤੇ ਆਹ ਵੈੜ ਹੈਗੀ, ਇਹਦਾ ਬੱਚਾ ਨਹੀਂ ਹੈਗਾ।
ਹਾਂਜੀ, ਠੀਕ ਆ ਗੱਲ।
ਚੋਣ ਪਸਮਾ ਦੀ ਠੰਡੀ ਓਕੇ ਜਮਾ।
ਵੱਡੀ ਬੁੱਢੀ ਬਹੁਤ ਹੈ ਇਹ ਵੀ।
ਹਾਂ, ਚੋਣ ਪਸਮਾ ਦੀ ਬਹੁਤ ਠੰਡੀ ਹੈ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਵੀਰੇ,
ਦੂਜਾ ਸੂਆ। ਕਿੰਨੇ ਟਾਈਮ ਦੀ ਸੂਈ ਆ ਇਹ?
ਇਹਨੂੰ ਹੋ ਗਿਆ ਮਹੀਨਾ ਸੂਈ ਨੂੰ।
ਇੱਕ ਮਹੀਨਾ।
ਹਾਂ, ਹਾਜ਼ਰ ਦੁੱਧ ਹੋਊ ਥੱਲੇ 12 ਕਿਲੋ ਹੁਣ,
ਦੁੱਧ ਹਾਜ਼ਰ ਕਿੰਨਾ ਇਸ ਟਾਈਮ? 12 ਕਿਲੋ ਹਾਜ਼ਰ ਆ। ਤੇ ਪੈਸੇ ਬਾਈ ਇਹਦੇ ਕਿੰਨੇ?
ਜੇ ਮਿਣੂ ਤਾਂ 13 ਲੈ ਜੇ ਮਿਣ ਕੇ ਅਗਲਾ।
ਠੀਕ ਹੈ ਗੱਲ।
ਹਾਂ, ਬਸ ਘੱਟ ਦੱਸੂ।
ਟਾਈਮ ਮੰਨ ਲਾ ਵੀ ਕਿਲੋ ਕਿਲੋ ਆਪਾਂ ਜੇ ਕਿਸੇ ਨੇ ਆਨਲਾਈਨ ਮੰਗਾਉਣੇ, ਘੱਟ ਹੀ ਦੱਸ ਕੇ ਭੇਜਾਂਗੇ।
ਹਾਂ, ਘੱਟ ਦੱਸੂ, ਜੇ ਆ ਕੇ ਚੋਊ ਤਾਂ ਵਧੂਗਾ।
ਠੀਕ ਹੈ, ਠੀਕ ਹੈ ਜੀ।
ਹਾਂ,
ਇਹਦਾ ਰੇਟ ਕੀ ਰਹੂਗਾ ਬਾਈ?
ਇਹ ਵੀ 35 ਦੀ ਦੇ ਦਾਂਗੇ ਵੀਰੇ।
ਇਹ ਵੀ 35 ਦੀ ਹੋ ਜੂ। ਤੇ ਆਹ ਦੋ ਮੇਰਾ ਖਿਆਲ ਆਪਣੇ ਘਰ ਰੱਖਣੀ ਆ ਨਾ,
ਹਾਂ ਹਾਂ, ਇਹ ਚਾਰਾਂ ਥਣਾਂ ਦੀਆਂ ਓਕੇ ਜਮਾ
ਆਹ ਸ਼ੌਂਕ ਨੂੰ ਰੱਖੀ ਹੋਈ ਆ ਕਿਉਂਕਿ ਦੇਸੀ ਗਾਂ ਰੱਖਣੀ ਜ਼ਰੂਰੀ ਹੁੰਦੀ ਆ ਫਾਰਮ ਤੇ।
ਦੇਸੀ। ਹਾਂ,
ਤੇ ਹੁਣ ਗੈਰੀ ਆ ਜਾ ਆਹ ਵੱਛੀ ਤੇ ਗੱਲਬਾਤ ਬਾਈ ਨਾਲ ਸਕਰੀਨਸ਼ਾਟ ਭੇਜੀ ਚੱਲੋ ਜਿਹੜਾ ਪਸ਼ੂ ਪਸੰਦ ਆਊ, ਕਿਉਂਕਿ ਪਸ਼ੂ ਕਾਫੀ ਗਿਣਤੀ 'ਚ ਨੇ, ਤਾਂ ਸਮਝ ਨਹੀਂ ਆਉਣੀ ਗੱਲ ਦੀ।
ਇਹਨੂੰ ਹੋ ਗਿਆ। ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਬੱਚਾ ਕੀ ਹੈ ਜੀ?
ਇਹਦੇ ਨਾਲ ਵੱਛੀ ਹੈ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਵੀਰੇ।
ਦੂਜਾ ਸੂਆ। ਇਹ ਕਿੰਨੇ ਕੁ ਟਾਈਮ ਦੀ ਸੂਈ ਆ?
ਹਾਂ, ਇਹਨੂੰ ਹੋ ਗਿਆ ਜੀ 8 ਦਿਨ ਸੂਈ ਨੂੰ, 10 ਦਿਨ।
ਇਹਦੇ ਕੋਲ ਹਾਜ਼ਰ ਦੁੱਧ ਕਿੰਨਾ ਹੋਣਾ?
ਇਹਦੇ ਥੱਲੇ ਦੁੱਧ ਹਾਜ਼ਰ ਦੇਵਾਂਗੇ 18 ਕਿਲੋ।
18 ਕਿਲੋ।
ਹਾਂ,
ਆ ਦੁੱਧ ਬੜਾ, ਹਾਈਟ ਦਰਮਿਆਨੀ ਆ ਨਾ।
ਹੈ ਕੁਆਲਿਟੀ ਬੜੀ ਵਧੀਆ ਵੀਰੇ। ਬਰੀਕ ਤਾਂ ਦੇਖੋ ਕਿੰਨੀ ਹੈ।
ਚੋਣ ਦੀ ਕਿਵੇਂ ਆ? ਚੋਣ ਚਬਾਉਣ ਦੀ ਕਿਵੇਂ ਆ?
ਚੋਣ ਚਵਾਉਣ ਦੀ ਭੈਣ ਓਕੇ ਜਮਾ, 100 101 ਨੰਬਰ।
100 ਦੀ 100 ਜਮਾ।
ਹਾਂ,
ਤੇ ਹੁਣ ਆ ਜਾ ਗੈਰੀ ਅਗਲੇ ਨੰਬਰ ਤੇ। ਰੇਟ ਇਹਦਾ ਬਾਈ?
ਇਹਦਾ ਫੋਨ ਤੇ ਕਰ ਦਿਆਂਗੇ।
ਠੀਕ ਹੈ, ਬਾਲੇ ਤਾਂ ਨਹੀਂ ਮੰਗਦਾ ਜੀ ਕਿਤੇ ਫੋਨ ਤੇ ਮੈਂ ਉਹ 80-90 ਹਜ਼ਾਰ ਮੰਗ ਲਏ।
ਹਾਂ, ਨਹੀਂ ਬਾਲੇ ਨਹੀਂ ਮੰਗਦੇ। ਹਾਂ ਹਾਂ, ਨਹੀਂ ਬਾਲੇ ਨਹੀਂ ਮੰਗਦੇ।
ਠੀਕ ਹੈ ਗੱਲ।
ਹਾਂ, ਇਹ ਵੱਛੀ ਹੈ, ਬਹੁਤ ਵਧੀਆ ਕੁਆਲਿਟੀ ਦੀ ਵੱਛੀ ਦਿੱਤੀ ਹੈ।
ਆਹ ਵੱਛੀ ਆ ਗਈ ਨਾਲ ਜੀ ਇਹਦੇ, ਆ ਨਾਲ ਵੀ ਵੱਛੀ ਆ ਗਈ ਤੇ ਇਹ ਆਪ ਵੀ ਵੱਛੀ ਆ। ਤੁਹਾਨੂੰ ਮੈਂ ਖੜੀ ਕਰਕੇ ਦਿਖਾ ਦੂੰਗਾ ਇੱਕ ਵਾਰੀ, ਜੇਰ ਡੇਗਣ ਲੱਗ ਰਹੀ ਆ।
ਹਾਂ,
ਤੇ ਸੂਆ ਇਹਦਾ ਪਹਿਲਾ ਬਾਈ?
ਬਹੁਤ ਵਧੀਆ ਟੀਕੇ ਦੀ ਹੈ। ਸੂਆ ਭਲੂਣ ਹੈ ਬਾਈ, ਦੰਦਾਂ 'ਚ ਹੀ ਹੈ ਹਜੇ,
ਸੂਆ ਦੰਦਾਂ 'ਚ ਕਿਵੇਂ ਬਾਈ?
ਦੰਦਾਂ 'ਚ ਹੀ ਹੈ ਹਜੇ।
ਆ ਦੰਦਾਂ 'ਚ ਉਹ ਬਾਈ ਕਹਿੰਦਾ ਦੇਖੀ ਨਹੀਂ, ਕਿਉਂਕਿ ਭਾਲ 19 20 ਕਰਦੀ ਆ, ਜਿਹੜੇ ਬੰਨੇ ਬਹਿ ਜਾਂਦੀ ਆ ਦੂਜੇ ਪਾਸੇ ਹੋ ਜਾਂਦੀ ਆ।
ਹਾਂ ਹਾਂ,
ਤੇ ਬਾਕੀ ਤੁਹਾਨੂੰ ਪਤਾ ਵੀ ਹਲੇ ਸੈੱਟ ਬੈਟ ਨਹੀਂ ਹੋਈ ਨਾ, ਤਾਜੀ ਸੂਈ ਆ, ਉਹਦੇ ਕਰਕੇ ਆਰਡਰ ਸੋਹਣਾ ਬਣਾਊਗੀ।
ਸੂਈ ਨੂੰ 10 ਮਿੰਟ ਹੋਏ ਨੇ। ਥਣ ਥੁਣ ਬਹੁਤ ਸੋਹਣਾ ਲੱਗਿਆ।
ਤੇ ਚਬਾਈ ਦੀ ਤਾਂ ਪੋਲੀ ਆ ਤਕਰੀਬਨ, ਜੋ ਥੱਲੇ ਬਹਿੰਦੀ ਆ ਹਨਾ, ਵਜਨ ਨਾਲ ਦੁੱਧ ਨਿਕਲੀ ਜਾਂਦਾ।
ਚਵਾਈ ਦੀ ਪੋਲੀ ਪੋਲੀ ਜਮਾ ਪੋਲੀ। ਚਵਾਈ ਦੀ ਬਹੁਤ ਵਧੀਆ।
ਇਹਦੇ ਪੈਸੇ ਬਾਈ?
ਇਹ ਦੇਵਾਂਗੇ 71,000 ਦੀ ਵੀਰੇ।
ਇਹ ਹੋ ਜੂ 71 ਦੀ, 1000 ਜਾਂ ਡਾ ਦਾਂਗੇ ਉਤਲਾ ਜਦੋਂ ਚੱਲ ਪਿਆ ਕੰਮ, 1000 ਜਾਂ ਉਤਲਾ ਡਾ ਦਾਂਗੇ, ਕੋਈ ਗੱਲ ਨਹੀਂ।
ਉਹ ਤਾਂ ਚਲੋ ਮਾਨਤਾਨ ਹੋ ਜਾਂਦਾ ਮਾੜਾ ਮੋਟਾ
ਪਰ ਬਾਡੀ ਦੀ ਵੱਛੀ ਸੋਹਣੀ ਆ ਤੇ ਗਰਮੀ 'ਚ ਚੱਲਣ ਵਾਲੀ ਆ, ਆਰਡਰ ਰੱਖੂ ਬਿਲਕੁਲ ਨਾਲ ਲੱਗਮਾ।
ਜਦੋਂ ਅਗਲਾ ਆਉਂਦਾ ਹੈ। ਹਾਂ,
ਕਹਿ ਥਣ ਦਾ ਸਾਈਜ਼ ਦਿਖਾ ਦੀ ਵਿਊ ਕਰਕੇ, ਸਾਈਜ਼ ਬਹੁਤ ਸੋਹਣਾ ਰੱਖੂ ਥਣਾਂ ਦਾ। ਤੇ ਚਬਾਈ ਦੀ ਹੋਊਗੀ ਬਿਲਕੁਲ ਪੋਲੀ। ਤੇ ਨਾਲ ਜਿਹੜਾ ਪਲੱਸ ਪੁਆਇੰਟ ਆ, ਇਹਦੇ ਨਾਲ ਆ ਗਈ ਸੱਜਣੋ ਵੱਛੀ, ਇੱਕ ਨਾਲ ਇੱਕ ਤੋਹਫਾ ਫ੍ਰੀ ਵਾਲਾ ਸਿਸਟਮ ਹੈ।
ਜਮਾ।
ਤਕਰੀਬਨ ਇਹ 2 ਤੋਂ 4 ਦੰਦ ਦੇ ਗੇੜ ਗੇੜੀ ਹੋਣੀ ਚਾਹੀਦੀ ਆ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ।
ਹਾਂ ਹਾਂ,
ਇਹ ਬਾਈ ਕਹਿੰਦਾ 71 ਦੀ ਤੇ ਮਾਨਤਾਨ ਉਹ 'ਚ ਹੋ ਜਾਊਗਾ।
ਕੁਆਲਿਟੀ
ਤੇ ਇੱਕ ਰਹਿ ਗਈ ਮੇਰੇ ਖਿਆਲ ਆ ਸਿੰਗਾਂ ਵਾਲੀ ਲਾਸਟ ਤੇ, ਜਰਸੀ ਕ੍ਰੋਸ ਦੇ ਵਿੱਚ ਪੈਂਦੀ ਆ।
ਆ ਰਹੀ ਆ ਲਾਸਟ ਤੇ ਰਹਿ ਗਈ ਵੀਰੇ।
ਇਹਦੇ ਨਾਲ ਬੱਚਾ ਕੀ ਆ ਬਾਈ?
ਹਾਂ, ਵੱਛਾ ਵੀਰੇ।
ਇਹਦੇ ਨਾਲ ਮੇਲ ਕਾਫ। ਇਹਦਾ ਸੂਆ ਕਿੰਨੇ ਕੁ ਦਿੰਦਾ ਜੀ?
ਇਹ ਹੋ ਗਈ 7-8 ਦਿਨਾਂ ਦੀ ਸੂਈ, 7 ਦਿਨਾਂ ਦੀ।
ਇਹਦੇ ਕੋਲ ਦੁੱਧ ਹਾਜ਼ਰ ਕਿੰਨਾ ਕੁ ਬਾਈ?
ਇਹਦੇ ਕੋਲ ਦੁੱਧ ਹੋਊਗਾ ਬਾਈ ਹੁਣ 12 ਕਿਲੋ ਹਾਜ਼ਰ ਜਮਾ।
ਇਹਨੂੰ ਤਾਂ ਚਾਹੇ ਧੁੱਪ 'ਚ ਹੀ ਬੰਨੀ ਰੱਖਣ ਮੈਂ ਕਰਾਂ ਨਾ।
ਕਿਤੇ ਬੰਨੀ ਰੱਖਣੇ ਤਾਂ ਵੀਰੇ ਔਸ ਵਾਲੀ ਨਹੀਂ ਹੈਗੀ।
ਤੇ ਆਰਡਰ ਦੀ ਜੜ ਬੜੀ ਮਜ਼ਬੂਤ ਹੈ ਤੇ ਆਰਡਰ ਤੇ ਮਾਰਦੀ ਗਰੀ ਕੈਮਰਾ, ਆਰਡਰ ਦਿਖਾ ਦੇ ਕਿਉਂਕਿ ਅਜੇ ਚਵਾਈ ਦਾ ਸਮਾਂ ਬਾਕੀ ਹੈ ਇਹਦਾ।
ਠੰਡੀ ਵੀ ਬੜੀ ਹੈ, ਠੰਡੀ ਵੀ ਬੜੀ ਹੈ। ਇਹਦਾ ਇੱਧਰ ਦੀ ਥਣ ਦਿਖਾ ਦਿਓ, ਇਹਦਾ ਬੱਚਾ ਲਾ ਕੇ ਨਾ ਥਣ ਹੀ ਬਹੁਤ ਚੰਗਾ ਕੱਢਦੀ ਹੈ, ਜਿੰਨਾ ਥਣ ਹੋਣਾ ਹੈ।
ਹਾਂਜੀ ਠੀਕ ਹੈ ਗੱਲ। ਉਹ ਸਿੰਘ ਨਹੀਂ ਕਿਸੇ ਨੇ ਕਢਾਇਆ ਉਦਾਂ ਆ ਜਰਸੀ ਜੀ ਗਈ ਬਈ ਹਨਾ।
ਹਾਂ, ਪਿਓਰ ਅਸਲ ਹੈ ਜਮਾ।
ਕਿੰਨਾ ਦੁੱਧ ਦੱਸਿਆ ਹੁਣ?
ਹੁਣ 12 ਕਿਲੋ ਤਿਆਰ ਹੈ।
12 ਹਾਜ਼ਰ।
ਹਾਂ,
ਕਿੰਨਾ ਕੁ ਪਾ ਦੂੰ ਮੈਲੇ ਲਾ ਕੇ? 14 ਕਿਲੋ ਕਰ ਦੂਗੀ।
14 ਕਿਲੋ ਦੁੱਧ ਪਾ ਦੂਗੀ।
ਸੂਆ ਕਿਹੜਾ ਇਹਦਾ?
ਸੂਆ ਦੂਜਾ।
ਇਹਦਾ ਰੇਟ ਕੀ ਰਹੂਗਾ ਜੀ
ਇਹ ਵੀ 35 ਦੀ ਦੇ ਦਾਂਗੇ ਜਨਾਬ।
ਪੂਰੇ ਦੇ?
ਹਾਂ ਹਾਂ ਹਾਂ
ਰੇਟ ਮੇਰਾ ਖਿਆਲ ਆਪਣੇ 35 ਕੁ ਤੋਂ ਸਟਾਰਟ ਨੇ ਹਨਾ, 35 ਕੁ ਤੋਂ ਲਾ ਕੇ ਤਕਰੀਬਨ ਵਿੱਚ ਹੀ ਮੱਝਾਂ ਦੇ ਤਾਜੀ ਤੋਕੜ ਗੱਬਣ ਦੇ ਲਾ ਕੇ ਲੱਖ ਦੇ ਆਟੇ ਬਟੇ ਜੇ ਨੇ, 1 ਲੱਖ 10-15 ਹਜ਼ਾਰ ਤੱਕ ਦੇ।
ਹਾਂ, 35 ਤੋਂ। ਹਾਂ, 15,000 ਤੱਕ ਦੇ।
ਆ ਨੰਬਰ ਬੋਲ ਦਿਓ ਜੀ।
ਨੰਬਰ 97796 28999।
ਹਾਂਜੀ। 97796 28999, ਪਿੰਡ ਲੌਂਗੋਵਾਲ।
28999।
ਸਿਸਟਮ ਤੁਹਾਡਾ ਮੈਂ ਬਣਾਤਾ ਸੱਜਣੋ ਮੰਡੀ ਵਾਲਾ ਹੀ, ਕਿਉਂਕਿ ਤੋਕੜ ਗੱਬਣ ਵੀ ਦਿਖਾਤੀ, ਤਾਜੀ ਵੀ ਦਿਖਾਤੀ, ਕੱਟੀਆਂ ਵੀ ਦਿਖਾਤੀਆਂ ਤੇ ਕੱਟੇ ਵੀ ਦਿਖਾਤੇ ਤੇ ਤਾਜ਼ੀਆਂ ਸੂਈਆਂ ਗਾਵਾਂ ਤੇ ਭਲਿਆਟ ਵੀ ਦਿਖਾਤੀਆਂ ਆਪਾਂ ਨੇ।
ਹਾਂ।
ਮੰਡੀਆਂ ਬੰਦ ਹੋਈਆਂ ਦੀ, ਪਰ ਮੰਡੀ ਬਾਈ ਨੇ ਇੱਥੇ ਹੀ ਲਾਤੀ ਲੌਂਗੋਵਾਲ 'ਚ। ਹਰੇਕ ਕਿਸਮ ਦਾ ਪਸ਼ੂ ਦਿਖਾਤਾ ਬਾਈ ਦੀ ਡੈਰੀ ਤੋਂ। ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਨੇੜੇ ਆ ਕੇ ਚੈੱਕ ਕਰਕੇ ਲੈ ਜਿਓ। ਧੰਨਵਾਦ ਜੀ।